ਪ੍ਰੋਬਲਮ ਆਈ ਹੈ ਕਮੇਟੀ ਨੂੰ। ਕੱਲ ਫੋਨ ਆ ਗਿਆ ਸੀ ਕਿ ਮੈਂ ਮੱਲ ਨਹੀਂ ਘੋਲ ਸਕਦਾ, ਹੁਣ ਇੱਕ ਅੱਧੀ ਕੁਸ਼ਤੀ ਦਾ ਅੱਗੇ ਪਿੱਛੇ ਚੇਂਜ ਕਰ ਦਿੱਤਾ ਗਿਆ। ਸੋ ਸਾਹਿਲ ਤੇ ਆ ਵੀ ਭੋਲਾ, ਭੋਲੇ ਹੱਥ ਖੜਾ ਕਰ ਬਈ, ਵੱਡਾ ਮੱਲ ਹੈ ਆ ਭੋਲਾ ਬਾਰਨਾ ਤੇ ਸਾਹਿਲ ਕੋਹਾਲੀ ਦੇ ਨਾਲ ਕੁਸ਼ਤੀ ਅੱਜ ਇਹ ਵੱਡੀ ਕਰਾਈ ਜਾਣੀ ਹੈ। ਦੋਨੋਂ ਪਹਿਲਵਾਨ ਇਹ ਵੀ ਹੱਥ ਜੋੜੀ ਕਰਨ ਜੀ। ਹਾਂਜੀ, ਸੁਖਮਨੀ ਸਕੂਲ ਚੌਂਤਾ ਰਵੀ ਸਰ ਵਾਲੇ, ਇਹ ਵੀ ਆਪਣਾ ਮਾਨ ਸਨਮਾਨ ਜਿਹੜੇ ਪ੍ਰਾਪਤ ਕਰੋ ਜੀ। ਬਈ ਅਜੇ ਹੁਸ਼ਿਆਰਪੁਰ ਤੇ ਮਨੀ ਲੁਧਿਆਣਾ, ਪਰਚੀ ਲਾਓ ਜੀ ਸਾਡੇ ਕੋਲ। ਉੱਥੇ ਸਰਦਾਰ ਓਮ ਪ੍ਰਕਾਸ਼ ਕੇੜਾ, ਪੁੱਤਰ ਮੰਗਤਰਾਮ ਜੀ ਕੇੜਾ, ਪੁੱਤਰ ਸਤਾ ਹੇਅਰ ਸਲੂਨ ਕੇੜਾ, ਇਹਨਾਂ ਵੱਲੋਂ ਅਗਲੇ ਸਾਲ ਸੋਨੇ ਦੀ ਮੁੰਦੀ ਦਿੱਤੀ ਜਾਣੀ ਹੈ। ਇਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਜੇ ਹੁਸ਼ਿਆਰਪੁਰ ਤੇ ਮਨੀ ਲੁਧਿਆਣਾ ਆ ਕੇ ਪਰਚੀ ਪ੍ਰਾਪਤ ਕਰੋ ਜੀ। ਦੋਨੋਂ ਮੱਲ, ਇਹ ਦੋਨੋਂ ਮੱਲ ਆ ਕੇ ਪਰਚੀ ਪ੍ਰਾਪਤ ਕਰੋ ਦੋਨਾਂ ਪਹਿਲਵਾਨ।
ਬੂਟਾ ਮਾਛੀਆਂ ਸਲਾਮੀ ਦੇਣੀ ਹੈ ਜੀ ਬੋਲ ਤੋਂ।
ਹਾਂਜੀ, ਬੂਟਾ ਮਾਛੀਆਂ ਆ ਕੇ ਖਾੜੇ ਨੂੰ ਸਲਾਮੀ ਦੇਵੇ ਜੀ। ਬੂਟਾ ਮਾਛੀਆਂ, ਅਜੇ ਹੁਸ਼ਿਆਰਪੁਰ, ਮਨੀ ਲੁਧਿਆਣਾ, ਆਜੋ ਆਜੋ, ਭੱਜ ਕੇ ਆਓ ਮੇਰੇ ਵੀਰ, ਏਦਾਂ ਗੱਲ ਨਹੀਂ ਬਣਨੀ। ਸਾਰਿਆਂ ਦੀਆਂ ਕੁਸ਼ਤੀਆਂ ਕਰਾਉਣੀਆਂ। ਮਨੀ ਲੁਧਿਆਣਾ ਤੇ ਅਜੇ ਹੁਸ਼ਿਆਰਪੁਰ, ਚਲੋ ਖਾੜੇ ਚਲੋ ਪਹਿਲਵਾਨੋ। ਬਈ ਰੇਸ਼ਮ ਚੱਬੇਵਾਲ ਤੇ ਜਸਵੀਰ ਫਾਂਬੜਾ, ਇਹ ਵੀ ਪਹਿਲਵਾਨ ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ ਦੋਨੋਂ ਪਹਿਲਵਾਨ। ਰੇਸ਼ਮ ਚੱਬੇਵਾਲ ਤੇ ਜਸਵੀਰ ਫਾਂਬੜਾ, ਇਹ ਪਹਿਲਵਾਨ ਤਿਆਰ ਹੋ ਕੇ ਖਾੜੇ ਦੇ ਵਿੱਚ ਆ ਜਾਓ ਜਲਦੀ ਪਹਿਲਵਾਨ। ਛੇਤੀ ਆਓ ਪਹਿਲਵਾਨੋ, ਛੇਤੀ ਆਓ। ਹਾਂਜੀ, ਬੂਟਾ ਮਾਛੀਆਂ ਖਾੜੇ ਨੂੰ ਸਲਾਮੀ ਦੇਵੇ ਜੀ। ਬਹੁਤ ਵਧੀਆ ਪਹਿਲਵਾਨ ਹੈ, ਸਾਡੇ ਇਲਾਕੇ ਦਾ ਉੱਭਰਦਾ ਹੋਇਆ ਚੜ੍ਹਦੀ ਬਰੇਸ ਵਾਲਾ ਪਹਿਲਵਾਨ ਹੈ। ਬਈ ਰੇਸ਼ਮ ਚੱਬੇਵਾਲ ਤੇ ਜਸਵੀਰ ਫਾਂਬੜਾ। ਮਾੜੇ ਮਾੜੇ ਬੋਦੇ ਬਾਦੇ ਕਟਾਇਆ ਕਰੋ, ਭਲਵਾਨਾਂ ਵਾਲਾ ਕੰਮ ਹੈ ਤੁਹਾਡਾ। ਕਿਹੜੀ ਭਲਵਾਨੀ ਹੈ, ਮੈਨੂੰ ਸਮਝ ਨਹੀਂ ਲੱਗਦੀ ਤੁਹਾਡੀ। ਸੋਹਣਾ ਨਹੀਂ ਲੱਗਦਾ ਮਾੜਾ ਜਿਹਾ ਬੱਚੇ।
ਐਨੇ ਨੇ ਹੁੰਦੇ ਪਰ ਐਨੇ ਨੇ ਨੇ
ਇਹਦਾ ਵਧੀਆ ਨਹੀਂ ਲੱਗਦਾ।
ਜਾਂਦੇ ਕਰਵਾ ਦੇ, ਓ ਜਾਂਦੇ ਕਰਵਾ ਦੇ, ਜਾਂਦੇ ਕਰਵਾ ਦੇ। ਆਹ ਦੇਖ ਇੱਧਰ।
ਚਲੋ ਬਾਈ ਹਰਦੀਪ ਫਾਂਬੜਾ ਤੇ ਵਿਕਾਸ ਚੰਬਲਾ, ਇਹ ਵੀ ਆ ਕੇ ਸਾਡੇ ਤੋਂ ਪਰਚੀ ਲੈਣ ਜੀ ਦੋਨੋਂ ਪਹਿਲਵਾਨ। ਹਰਦੀਪ ਫਾਂਬੜਾ ਤੇ ਵਿਕਾਸ ਚੰਬਲਾ, ਇਹ ਵੀ ਪਹਿਲਵਾਨਾਂ ਨੂੰ ਬੇਨਤੀ ਆ ਕਿ ਪਰਚੀ ਲਾਓ ਸਾਡੇ ਕੋਲ। ਹਰਦੀਪ ਫਾਂਬੜਾ ਤੇ ਵਿਕਾਸ ਚੰਬਲਾ, ਆ ਜਾਓ ਮੱਥਾ ਟੇਕ ਕੇ ਦੋਨੋਂ ਪਹਿਲਵਾਨ ਸਾਡੇ ਕੋਲ ਆਓ ਜੀ। ਦੋਨੋਂ ਮੱਲ ਭੱਜ ਕੇ ਆਓ, ਦੋਨੋਂ ਮੱਲ ਦੌੜ ਕੇ ਆਓ ਦੋਨੋਂ ਮੱਲ। ਜਿੱਥੇ ਫੈਸਲਾ ਹੁੰਦਾ ਉੱਥੇ ਜਾ ਕੇ ਮੇਰੇ ਵੀਰ ਕੁਸ਼ਤੀ ਕਰੋ ਪਹਿਲਵਾਨ, ਰੈਫਰੀ ਸਾਹਿਬਾਨਾਂ ਦੇ ਕੋਲ।
ਹਾਂਜੀ ਭਲਵਾਨ ਜੀ, ਹਾਂਜੀ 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 ਭਲਵਾਨ ਜੀ। ਉਹ ਪਤਾ ਕੀ ਆ ਜੀ, ਕੁਸ਼ਤੀ ਪਾਈ ਸੀ ਅਸੀਂ ਭੋਲੇ ਬਾਰ ਨਾਲ, ਉਹਦੇ ਸੱਟ ਲੱਗ ਗਈ। ਸਾਨੂੰ ਅੱਜ ਖੜੇ ਪੈਰ ਹੁਣੇ ਹੀ ਦੱਸਿਆ ਲੋ ਜੀ, ਅਸੀਂ ਆ ਨਹੀਂ ਸਕਦੇ।
ਉਹ ਦੋ ਜਾਣਿਆਂ ਦਾ
ਹਾਂਜੀ, ਆ ਮਾਲੇ ਸਰਪੰਚ ਸਾਹਿਬ ਨਾਲ ਕਰਿਓ ਗੱਲ, ਪਦਾਰਥ ਦੀ ਹੈ ਗੱਲ।
ਹੋ ਗਏ ਦੋ।
ਬਾਈ ਹਰਦੀਪ ਅੰਬੜਾ, ਵਿਕਾਸ ਚਮਲਾ ਪਰਚੀ।
ਉਹਨਾਂ ਦੀ ਅੱਜ ਥੋੜੀ ਹੋ ਗਈ, ਬਸ ਲਓ ਫੜੋ, ਬਸ ਤਿਆਰ ਕਰਾ ਦੇਣੇ।
ਸਲੀਮ ਲਸਾੜਾ ਤੇ ਕਾਂਚੀ ਬੰਗਾ ਅੱਗੇ ਪਰਚੀ ਲਓ ਸਾਡੇ ਕੋਲ ਦੋਨੋਂ ਪਹਿਲਵਾਨ। ਕਾਂਚੀ ਬੰਗਾ ਤੇ ਸਲੀਮ ਲਸਾੜਾ ਅੱਗੇ ਪਰਚੀ ਲਓ।
ਸਲੀਮ ਲਸਾੜਾ ਹੈ ਜੀ ਸਾਡੇ ਕੋਲ, ਤਾਂ ਪਤਾ ਕਰ ਲੈਂਦੇ।
ਸਲੀਮ ਲਸਾੜਾ ਤੇ ਕਾਂਚੀ ਬੰਗਾ ਅੱਗੇ ਪਰਚੀ ਲਓ ਦੋਨੋਂ ਪਹਿਲਵਾਨ। ਮੱਲਾਂ ਨੂੰ ਬੇਨਤੀ ਆ ਕੇ ਪਰਚੀ ਪ੍ਰਾਪਤ ਕਰੋ ਦੋਨੋਂ ਪਹਿਲਵਾਨ। ਬਈ ਆ ਸਟੇਜ ਤੇ ਮੋਹਰੇ ਰਸ਼ ਨਹੀਂ ਕਰਨਾ ਪਹਿਲਵਾਨੋ, ਆਪਣੀ ਜਗ੍ਹਾ ਤੇ ਬੈਠੋ ਸਾਰੇ ਪਹਿਲਵਾਨ। ਹਾਂਜੀ, ਲੱਕੀ ਗਰਚਾ।